ਇਹ ਆਈ ਦਾ ਸ਼ੌਂਕ ਹੈ ਜੀ ਆ ਸ਼ੌਂਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਂਕ ਹੈ ਮੈਨੂੰ ਆਪ ਸ਼ੌਂਕ ਹੈ ਮੇਰੇ ਕੋਲੇ ਉਹ तकरीबन 70 ਘੋੜੇ ਮਾਰਬਾੜੀ ਤੇ ਦੂਜੇ ਮੇਰੇ ਕੋਲ ਹੈਗੇ ਮੈਂ ਵੀ ਜਦੋਂ ਪਿੰਡ ਬਾਦਲ ਆਉਣਾ ਸਭ ਤੋਂ ਪਹਿਲੇ ਘਰ ਦੇ ਅੰਦਰ ਜਾਣ ਤੋਂ ਪਹਿਲੇ ਮੈਂ ਆਪਣੇ ਸਟੇਬਲ ਜਾਣਾ ਹਾਂ ਦੇਖ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਮੈਂ ਆਪਣੇ ਘਰੇ ਜਾਣਾ ਦੇਖੋ ਜਾਨਵਰਾਂ ਦਾ ਨੰਨੋ ਸ਼ੌਂਕ ਰੱਖਣਾ ਪਿਆਰ ਰੱਖਣਾ ਬਹੁਤ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲ ਇਕੱਲੇ ਕਿਸੇ ਦੇ ਜਾਨਵਰ ਹੈ ਤੇ ਮੈਂ ਹੁਣ ਕੋਟ ਵੀ ਕਰ ਰਿਹਾ ਹਾਂ ਵਕ ਵਕ ਜਾਨਵਰ ਦੇਰੇ ਕੋਲੇ ਜ ਅਮਰੀਕਨ ਮਿਨੀਏਚਰ ਹਾਰਸਸ ਦੀ ਟੌਪ ਐਂਡ ਬਰੀਡ ਮੇਰੇ ਕੋਲੇ ਫੈਂਪੋਰ ਕੀਤੀ ਹੈ ਪਹਿਲਾ ਪਹਿਲਾ ਜੀ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਰੋਂ ਕੋਟ ਕੀਤਾ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਕੋਟ ਵੀ ਮੈਂ ਲਾਇਸੈਂਸ ਦਿੱਤਾ ਹੈ ਕਿ ਉੱਥੇ ਸਭ ਤੋਂ ਛੋਟੇ ਦੁਨੀਆ ਦੇ ਨੇ ਘੋੜੇ ਹੈ ਉਹ ਐਡੇ ਖੁੰਦੇ ਹਨ 32 ਇੰਚ ਦੇ ਉਹ ਵੀ ਮੈਂ ਬਰੀਡ ਇਥੇ ਲੈ ਕੇ ਆ ਰਿਹਾ ਮੈਂ ਚਾਹਣਾ ਕਿ ਅਨਕਰਜ ਹੋ ਪਰ ਮਾਰਵਾੜੀਆਂ ਤਰਫ ਤੋਂ ਮੇਰਾ ਦਿਲੋਂ ਪਿਆਰ ਹੈ ਕਿ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬਰੀਡ ਆਪਣੇ ਪੰਜਾਬ 'ਚ ਡਵੈਲਪ ਹੋਈ ਹੈ ਕੁਆਲਿਟੀ ਨਾਲ ਹੋਈ ਹੈ ਤੇ ਮੈਂ ਇਹ ਖੋਰ ਵੀ ਵਧਾਈ ਦੇਣਾ ਚਾਹਣਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਿੱਥੇ-ਜਿੱਥੇ ਵਧੀਆ ਘੋੜਾ ਸਟੈਰੀਅਨ ਮਿਲਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾਂ 'ਚ ਬੈਠ ਚੋਣੀ ਬਦਿਆਸ ਕਰਦਾ ਵਾਈਟ ਜੀਕਾ ਖਾਲਸਾ ਵਾਈਟ ਜੀ ਦੀ ਕੀਪਟੇ ਹਰ ਸਾਲ ਮੈਨੂੰ ਯਾਦ ਜਦੋਂ ਵੀ ਮੈਂ ਨੂੰ ਸੁਣਦਾ ਇਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਆਉਂਦਾ ਹੁੰਦਾ ਸੀ ਹਰ ਮੰਡੀ 'ਚ ਮੈਂ ਘੇੜਾ ਝਰੂਰ ਕੱਢਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਖਾਸ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ 'ਚ ਜਾਨਵਰਾਂ ਪ੍ਰਤੀ ਪਿਆਰ ਹੈ ਆਪਣੇ ਪੰਜਾਬੀਆਂ 'ਚ ਤੇ ਮੈਂ ਕਿਹਾ ਇਹ ਵੀ ਕੁਆਲਿਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਏਨੀ ਜੀ ਕੁਆਲਟੀ ਦੇ ਹੁੰਦੇ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੇ ਆ ਆਪਣੀ ਬਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਨੀ ਲੱਗਦੇ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਲੱਗ ਲੱਗ ਸੂਬਿਆਂ ਤੋਂ ਜਿਹੜੀ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਆ ਭਾਵੇਂ ਮੱਝਾਂ ਆ ਭਾਵੇਂ ਕੁਝ ਵੀ ਹੋਵੇ ਇੱਥੇ ਹਰ ਹੁਣੇ ਲਈ ਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਣੀ ਵੀ ਦਉਂਦੇ ਸੀ ਤੇ ਇਹਨੂੰ ਹੋਰ ਅੱਗੇ ਲਿਖ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਂ ਲੱਗਦਾ ਸਾਰੇ ਰੋਲ ਚ ਨਾਲ ਜੇ ਸਾਰੇ ਤੇ ਇਹ ਕੰਮ ਕੁੰਮ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿਸੇ ਨੂੰ ਮਿੱਤਾਂ ਮੁੰਤਾਂ ਕਰਨ ਦੀ ਲੋੜ ਨਹੀਂ ਓਕੇ ਜੋ ਕੀ ਤਿੰਨ ਸਾਲ ਟਪਾਲੋ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਟ ਕਰਿਓ ਮੈਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਫਾਰਮ ਬ੍ਰੈਡ ਲੈ ਕੇ ਆਉਂਦੇ ਨਾ ਬਾਹਲੇ ਮੁੱਠੋਂ ਉਹ ਸਾਰੇ ਧੁੱਲ ਜਾਣਗੇ ਮੈਂ ਪੰਜਾਬ ਵਿੱਚ ਕੰਬੇ ਡਰਬ ਕਲੱਬ ਤੋਂ ਵਧੀਆ ਦੇ ਰੇਸ ਕੋਰਸ ਪਾਉਣਾ ਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ ਜਿਹੜੀ ਫਾਈਨਲ ਡਰਬੀ ਹੋਊਗੀ ਮੈਂ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਡਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਈਆ ਦਾ ਹੋਊਗਾ ਉਹਦਾ ਇਹ ਹਰ ਸੈਟਰਡੇ ਸੰਡੇ ਤੇ ਹਰ ਸਾਈਡ 'ਤੇ ਛੰਡੇ ਪ੍ਰਾਈਸ ਮਰੀ ਹੋਇਆ ਕਰੂਗੀ ਇਹਦੀ ਆਪਣਾ ਆ ਜਗ੍ਹਾ ਤੇ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋਈ ਮਤ ਕਹਦਾ ਹੁਣ ਛੰਡੇ ਛੰਡੇ ਰੱਖਣ ਲੱਗ ਗਿਓ ਤੇ ਐ ਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੋਲਾ ਆ ਕਿ ਤੇਰੇ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਹੀ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਤੇ ਭਾਵੇਂ 100 ਕਿੱਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਔਰ ਸਿਚੁਏਸ਼ਨ ਬਣਾ ਕੇ ਉਹਨਾਂ ਨੂੰ ਮੈਨੂੰ ਕੰਟਰ ਕਰਦਨੀ ਹੈ ਸੋ ਦੈਟ ਆਪਾਂ ਨੂੰ ਕਿਸੇ ਦੇ ਕੋਈ ਮਿੰਤਾ ਮੁੰਤਾ ਕਰਨ ਦੀ ਲੋੜ ਨਹੀਂ ਆਇਆ ਇਹ ਕਹਿਦਾ ਸ਼ੌਂਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਲੋਨ ਦੂਜੇ ਸ਼ੌਂਕਾਂ ਚ ਨਾਲੀ ਦੂਜੇ ਸ਼ੌਂਕਾਂ ਚ ਐਜਾ ਮਾਹੌਲ ਨਹੀਂ ਬਣਾਇਆ ਉਹ ਵੱਲੇ ਸ਼ੌਂਕ ਹੁਣ ਤਾਂ ਲੱਗਿਆ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਜਿਹੜੇ ਸਿਸ਼ੋਤ ਕਰਾਉਣੇ ਹੁੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸਾਤਾ-ਸਾਤ ਜੋ ਸਤਕਾਰਾਂ ਆਪਣੀ ਜੁਗਵਾਰੀ ਧੁਰਗੀਆਂ ਤੇ ਨੌਜਵਾਨ ਮੇਰੇ ਜਿਹੜੇ ਘੋੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਨ ਲੱਗੇ ਤੇ ਮੈਨੂੰ ਬੜਾ ਜੰਗਾ ਲੱਗਦਾ ਹੈ